ਰੈਡੀ। ਸਿੱਖ ਇਤਿਹਾਸ ਕੁਰਬਾਨੀਆਂ ਦਾ ਇਤਿਹਾਸ ਹੈ, ਜਿੱਥੇ ਬਹਾਦਰ ਯੋਧਿਆਂ ਨੇ ਮਾਨਵਤਾ ਦੇ ਭਲੇ ਹਿੱਤ ਆਪਣੇ ਪ੍ਰਾਣ ਨਿਛਾਵਰ ਕੀਤੇ ਹਨ ਡੰਡੀ। ਪੰਜਾਬ ਦੀ ਧਰਤੀ ਨੂੰ ਇਹ ਸੁਭਾਗ ਪ੍ਰਾਪਤ ਹੈ ਕਿ ਇੱਥੇ ਕਈ ਸੰਤ ਸਿਪਾਹੀ ਪੈਦਾ ਹੋਏ, ਜਿਨ੍ਹਾਂ ਨੇ ਧਰਮ ਅਤੇ ਦੱਬੇ ਕੁਚਲੇ ਲੋਕਾਂ ਦੀ ਰਾਖੀ ਲਈ ਭਗਤੀ ਦੇ ਨਾਲ-ਨਾਲ ਜਾਬਰ ਵਿਰੁੱਧ ਸ਼ਸਤਰ ਵੀ ਉਠਾਏ ਡੰਡੀ। ਅਜਿਹੇ ਗੁਣਾਂ ਦੇ ਧਾਰਨੀ ਸਿੱਖ ਇਤਿਹਾਸ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਨਾਂ ਸੂਰਜ ਵਾਂਗ ਚਮਕਦਾ ਹੈ ਡੰਡੀ। ਬਾਬਾ ਜੀ ਦੇ ਪਿਤਾ ਜੀ ਦਾ ਨਾਮ ਭਾਈ ਸਦਾਨੰਦ ਅਤੇ ਮਾਤਾ ਦਾ ਨਾਮ ਲਾਜਵੰਤੀ ਸੀ ਡੰਡੀ। ਗੁਰੂ ਘਰ ਨੂੰ ਮਾਤਾ ਲਾਜਵੰਤੀ ਜੀ ਅਤਿਅੰਤ ਪ੍ਰੇਮ ਕਰਦੇ ਸਨ, ਜਿਸ ਕਾਰਨ ਗੁਰੂ ਘਰ ਵਿੱਚ ਉਹਨਾਂ ਦਾ ਨਾਮ ਪ੍ਰੇਮੋ ਪੈ ਗਿਆ ਸੀ ਡੰਡੀ। ਬਾਬਾ ਜੀਵਨ ਸਿੰਘ ਦੇ ਬਚਪਨ ਵਿੱਚ ਉਹਨਾਂ ਦਾ ਨਾਮ ਜੈਤਾ ਨੌਵੇਂ ਗੁਰੂ ਤੇਗ ਬਹਾਦਰ ਜੀ ਨੇ ਆਪ ਰੱਖਿਆ ਸੀ ਡੰਡੀ। ਬਾਅਦ ਵਿੱਚ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਛਕਾ ਕੇ ਉਹਨਾਂ ਦਾ ਨਾਮ ਬਾਬਾ ਜੀਵਨ ਸਿੰਘ ਰੱਖ ਦਿੱਤਾ ਸੀ ਡੰਡੀ। ਇਹ ਆਪਣੇ ਆਪ ਵਿੱਚ ਹੀ ਅਦਭੁਤ ਗੱਲ ਹੈ ਕਿ ਬਾਬਾ ਜੀ ਦਾ ਨਾਮ ਦੋ ਪਾਤਸ਼ਾਹੀਆਂ ਨੇ ਆਪ ਰੱਖਿਆ ਹੈ, ਜੋ ਸਿੱਖ ਇਤਿਹਾਸ ਵਿੱਚ ਨਿਵੇਕਲਾ ਸਥਾਨ ਰੱਖਦੀ ਹੈ ਡੰਡੀ। ਗੁਰੂ ਘਰ ਦੇ ਸੇਵਕਾਂ ਵਿੱਚੋਂ ਇਹ ਮਾਣ ਸਿਰਫ ਅਤੇ ਸਿਰਫ ਬਾਬਾ ਜੀਵਨ ਸਿੰਘ ਜੀ ਨੂੰ ਹੀ ਪ੍ਰਾਪਤ ਹੈ ਡੰਡੀ। ਆਪ ਜੀ ਦਾ ਪਰਿਵਾਰ ਗੁਰੂ ਘਰ ਦਾ ਅਨੰਨ ਸ਼ਰਧਾਲੂ ਸੀ ਡੰਡੀ। ਜਦੋਂ ਨੌਵੇਂ ਪਾਤਸ਼ਾਹ ਬਾਬਾ ਬਕਾਲਾ ਵਿੱਚ ਸਨ ਤਾਂ ਆਪ ਜੀ ਰੈਡੀ ਦੇ ਪਿਤਾ ਭਾਈ ਸਦਾਨੰਦ ਜੀ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਸਨ ਡੰਡੀ। ਬਾਬਾ ਜੀ ਦਾ ਖਾਨਦਾਨ ਪੀੜ੍ਹੀ ਦਰ ਪੀੜ੍ਹੀ ਗੁਰੂ ਘਰ ਦੀ ਸੇਵਾ ਵਿੱਚ ਹਾਜ਼ਰ ਰਿਹਾ ਹੈ ਡੰਡੀ। ਭਾਈ ਸਦਾਨੰਦ ਦੇ ਪੜਦਾਦਾ ਭਾਈ ਕਲਿਆਣਾ ਜੀ ਨੂੰ ਛੇ ਪਾਤਸ਼ਾਹੀਆਂ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ ਡੰਡੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮਨਾਮਿਆਂ ਵਿੱਚ ਉਹਨਾਂ ਦੇ ਨਾਂ ਦਾ ਜ਼ਿਕਰ ਮਿਲਣਾ ਇਸ ਤੱਥ ਦੀ ਪੁਖਤਾ ਗਵਾਹੀ ਹੈ ਡੰਡੀ। ਉਸ ਵੇਲੇ ਆਪ ਜੀ ਦੇ ਪੁਰਖਿਆਂ ਦੇ ਨਾਮ ਉੱਤੇ ਦਿੱਲੀ ਵਿੱਚ ਧਰਮਸ਼ਾਲਾ ਹੋਣਾ ਉਹਨਾਂ ਦੀ ਚੰਗੇਰੀ ਆਰਥਿਕ ਸਥਿਤੀ ਨੂੰ ਬਿਆਨਦਾ ਹੈ ਡੰਡੀ। ਇਸ ਤੋਂ ਸਾਫ਼ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਵੱਡੇ ਵਡੇਰਿਆਂ ਨੇ ਗੁਰੂ ਘਰ ਦੀ ਸੇਵਾ ਸਵੈ ਇੱਛਾ ਨਾਲ ਗੁਰੂ ਸਾਹਿਬਾਨਾਂ ਅੱਗੇ ਅਰਜ਼ ਕਰਕੇ ਲਈ ਸੀ, ਨਾ ਕਿ ਉਹ ਕਿਸੇ ਮਜਬੂਰੀ ਵੱਸ ਜਾਂ ਗੁਰਬਤ ਆਦਿ ਕਰਕੇ ਡੰਡੀ। ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਤੰਗ ਕਸ਼ਮੀਰੀ ਪੰਡਤਾਂ ਦੀ ਪੁਕਾਰ ਉੱਤੇ ਨੌਵੇਂ ਪਾਤਸ਼ਾਹ ਧਰਮ ਦੀ ਰੱਖਿਆ ਲਈ ਵੀਹ ਜੁਲਾਈ ਸੋਲਾਂ ਸੌ ਪਚੱਤਰ ਨੂੰ ਦਿੱਲੀ ਗਏ ਅਤੇ ਪੰਦਰਾਂ ਸਤੰਬਰ ਸੋਲਾਂ ਸੌ ਪਚੱਤਰ ਨੂੰ ਉਹਨਾਂ ਨੂੰ ਆਗਰਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਡੰਡੀ। ਜੇਲ੍ਹ ਵਿੱਚ ਗੁਰੂ ਜੀ ਨੇ ਸਤਵੰਜਾ ਸ਼ਲੋਕਾਂ ਦੀ ਰਚਨਾ ਕੀਤੀ ਸੀ ਡੰਡੀ। ਗੁਰੂ ਤੇਗ ਬਹਾਦਰ ਜੀ ਨੇ ਬਾਬਾ ਜੀਵਨ ਸਿੰਘ ਦੇ ਹੱਥ ਉਹ ਸਤਵੰਜਾ ਸ਼ਲੋਕ, ਪੰਜ ਪੈਸੇ, ਨਾਰੀਅਲ, ਗੁਰਿਆਈ ਹੁਕਮਨਾਮਾ ਦੇ ਕੇ ਅਨੰਦਪੁਰ ਸਾਹਿਬ ਭੇਜਿਆ ਸੀ ਡੰਡੀ। ਇੱਥੇ ਇਹ ਤੱਥ ਵੀ ਵਿਚਾਰਨਯੋਗ ਅਤੇ ਵਿਲੱਖਣ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ।